ਅੱਜ ਤੁਹਾਨੂੰ ਉਹ ਦ੍ਰਿਸ਼ ਦਿਖਾਵਾਂਗੇ ਜਿਹੜਾ ਅਕਸਰ ਤੁਸੀਂ ਸੁਣਿਆ ਹੀ ਹੋਵੇਗਾ। ਉਹ ਦ੍ਰਿਸ਼ ਹੈ ਏਕਤਾ ਦਾ ਪ੍ਰਤੀਕ। ਜਿਸ ਪਿੰਡ ਦੇ ਵਿੱਚ ਅਸੀਂ ਪਹੁੰਚੇ ਆ, ਉੱਥੇ ਏਕਤਾ ਇੰਨੀ ਆ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਜਿਹੜੀ ਰਾਮਲੀਲਾ ਹੈ, ਇਹ ਅੱਸੂ ਦੇ ਨਰਾਤਿਆਂ 'ਚ ਸ਼ੁਰੂ ਹੁੰਦੀ ਹੈ। ਪਹਿਲੇ ਨਰਾਤੇ ਤੋਂ ਸ਼ੁਰੂ ਹੋ ਕੇ ਤੇ ਦੁਸਹਿਰੇ ਤੋਂ ਅਗਲੇ ਦਿਨ ਖਤਮ ਹੁੰਦੀ ਹੈ। ਪਰ ਆਮ ਤੌਰ ਤੇ ਦੇਖਦੇ ਆ ਕਿ ਇਹ ਰਾਮਲੀਲਾ ਦੇ ਵਿੱਚ ਕਰਵਾਉਣ ਵਾਲੇ, ਕਰਨ ਵਾਲੇ, ਇੱਥੋਂ ਤੱਕ ਕਿ ਦੇਖਣ ਵਾਲੇ ਵੀ ਜਿਹੜੇ ਆ, ਇਹ ਸਾਰੇ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦੇ ਆ। ਪਰ ਜਿਹੜੀ ਰਾਮਲੀਲਾ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ, ਇਸ ਦੇ ਵਿੱਚ ਧਰਮ ਦਾ ਕੋਈ ਅਰਥ ਹੀ ਨਹੀਂ, ਕੋਈ ਮਤਲਬ ਹੀ ਨਹੀਂ। ਕਈ ਦਹਾਕਿਆਂ ਤੋਂ ਪਿੰਡ ਡੇਰੀਵਾਲ ਦੇ ਵਿੱਚ ਰਾਮਲੀਲਾ ਚੱਲਦੀ ਹੈ। ਉਸ ਦੇ ਵਿੱਚ ਹਿੰਦੂ ਭਾਈਚਾਰਾ ਨਹੀਂ, ਸਗੋਂ ਸਭ ਧਰਮਾਂ ਦੇ ਲੋਕ ਇਕੱਠੇ ਹੋ ਕੇ ਪਿੰਡ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਰਾਮਲੀਲਾ ਕਰਦੇ ਪਏ ਆ। ਅੱਜ ਭਗਵਾਨ ਰਾਮ ਦੀ ਬਰਾਤ ਦਾ ਦ੍ਰਿਸ਼ ਹੈ ਔਰ ਬਰਾਤ ਜਿਹੜੀ ਹੈ ਪਿੰਡ ਦੇ ਹਰ ਘਰ ਦੇ ਵਿੱਚ ਜਾ ਰਹੀ ਹੈ। ਇੱਕ ਘਰ ਦੇ ਵਿੱਚ ਬਰਾਤ ਪਹੁੰਚੀ ਦੀ ਹੈ। ਸਾਡੇ ਨਾਲ ਅਹੁਦੇਦਾਰ ਵੀ ਆ, ਗੱਲਬਾਤ ਵੀ ਕਰਾਂਗੇ, ਜਾਣਾਂਗੇ ਵੀ ਇਹ ਭਾਈਚਾਰੇ ਦਾ ਮਕਸਦ ਕੀ ਹੁੰਦਾ ਹੈ ਰਾਮਲੀਲਾ ਤੇ ਔਰ ਕੌਣ-ਕੌਣ ਪਾਤਰ ਬਣਦੇ ਆ ਔਰ ਕੀ ਕਰਦੇ ਆ। ਕੀ ਨਾਮ ਹੈ ਜੀ?
ਮੇਰਾ ਨਾਂ ਜੀ ਰਜੀਵ ਕੁਮਾਰ।
ਰਜੀਵ ਜੀ, ਜਿਹੜੀ ਗੱਲ ਆਪਾਂ ਕਹੀ, ਕੀ ਇਹ ਠੀਕ ਆ ਕਿ ਇੱਥੇ ਧਰਮ ਦਾ ਕੋਈ ਅਰਥ ਨਹੀਂ?
ਬਿਲਕੁਲ ਜੀ, ਇੱਥੇ ਧਰਮ ਦਾ ਕੋਈ ਅਰਥ ਨਹੀਂ। ਇੱਥੇ ਜੇ ਗੁਰਪੁਰਬ ਹੋਵੇ ਜਾਂ ਕ੍ਰਿਸਚਨ ਭਾਈਚਾਰੇ ਦਾ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਹੋਵੇ, ਤੇ ਉਹ ਵੀ ਸਿੱਖ ਕਮਿਊਨਿਟੀ ਦੇ, ਹਿੰਦੂ ਕਮਿਊਨਿਟੀ ਦੇ ਲੋਕ ਜਿਸ ਤਰ੍ਹਾਂ ਉਹ ਗਿਫਟ ਦਿੰਦੇ ਆ ਸੰਗਤ ਨੂੰ, ਇਦਾਂ ਸੰਗਤ ਲੰਘਦੀ ਆ। ਗੁਰਪੁਰਬ ਦੇ ਵਿੱਚ ਵੀ ਰਾਮਲੀਲਾ ਗਰਾਊਂਡ ਦੇ ਵਿੱਚ ਪਹਿਲੇ ਪਾਤਸ਼ਾਹੀ, ਦਸਵੇਂ ਪਾਤਸ਼ਾਹੀ, ਉਹਨਾਂ ਦਾ ਗੁਰਪੁਰਬ ਵੀ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ।
ਅੱਜ ਕਿਹੜਾ ਅ, ਜਿਹੜਾ ਵਾ ਉਹ ਰੋਲ ਚੱਲਦਾ ਪਿਆ ਵਾ, ਕਿਹੜਾ ਦ੍ਰਿਸ਼ ਚੱਲਦਾ ਪਿਆ ਵਾ ਔਰ ਇਹਦੇ 'ਚ ਕਿਹੜੇ-ਕਿਹੜੇ ਪਾਤਰ ਜਿਹੜੇ ਨੇ ਉਹ ਭਾਗ ਲੈਂਦੇ ਆ?
ਅੱਜ ਮਹਾਰਾਜ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਬਰਾਤ ਆ।
ਜੀ।
ਬਰਾਤ ਜਿਸ ਤਰ੍ਹਾਂ ਆਮ ਘਰਾਂ ਦੇ ਵਿੱਚ ਕਿਸੇ ਦਾ ਵਿਆਹ ਸ਼ਾਦੀ ਹੋਵੇ ਤੇ ਪਹੁੰਚਦੀ ਆ, ਉਸੇ ਤਰ੍ਹਾਂ ਹੀ ਲੋਕ ਮਹਾਰਾਜ ਦੀ ਬਰਾਤ ਨੂੰ ਆਪਣੇ ਘਰ ਵਿਖੇ ਬੁਲਾ ਕੇ ਛੱਤੀ ਪ੍ਰਕਾਰ ਦੇ ਪਦਾਰਥਾਂ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਆ, ਸੰਗਤ ਦੀ ਸੇਵਾ ਕਰਦੇ ਆ। ਸੰਗਤ ਵੀ ਤੁਸੀਂ ਵੇਖ ਲਈ ਆ, ਵੱਧ ਚੜ ਕੇ ਪਹੁੰਚੀ ਆ। ਇੱਥੇ ਕੋਈ ਇਹ ਨਹੀਂ ਮਸਲਾ ਵੀ ਇਹ ਹਿੰਦੂਆਂ ਦਾ ਤਿਉਹਾਰ ਆ ਜਾਂ ਇਹ ਜੱਟਾਂ ਦਾ ਤਿਉਹਾਰ ਆ ਜਾਂ ਇਹ ਕ੍ਰਿਸਚਨਾਂ ਦਾ ਤਿਉਹਾਰ ਆ। ਇਹ ਪਿੰਡ ਤੁਹਾਨੂੰ ਬਾਕੀ ਪਿੰਡਾਂ ਨਾਲੋਂ ਅਲ- ਅਲੱਗ ਹੀ ਨਜ਼ਰ ਆਵੇਗਾ।
ਇਹ ਕਿੰਨੇ ਸਾਲ ਹੋ ਗਏ ਜੀ ਰਾਮਲੀਲਾ ਚੱਲਦੀ ਨੂੰ ਔਰ ਕਿਹੜੀ-ਕਿਹੜੀ ਕਮਿਊਨਿਟੀ ਦੇ ਲੋਕ ਇਹਦੇ ਵਿੱਚ ਰਾਮਲੀਲਾ 'ਚ ਹਿੱਸਾ ਲੈਂਦੇ?
ਇਹ ਸਰ ਕਾਫੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ। ਅਸੀਂ ਆਪਣੇ ਦਾਦੇ ਪੜਦਾਦਿਆਂ ਨੂੰ ਜੋ ਪੁੱਛਦੇ ਹਾਂ ਤੇ ਉਹ ਵੀ ਸਾਨੂੰ ਕਹਿੰਦੇ ਹੁੰਦੇ ਸੀ ਵੀ ਸਾਡੀ ਹੋਸ਼ ਤੋਂ ਪਹਿਲਾਂ ਦੀ ਇਹ ਚੱਲਦੀ ਆ ਰਹੀ ਹੈ, ਮਤਲਬ ਕਈ ਸਾਲਾਂ ਤੋਂ ਹੀ ਅਣਗਿਣਤੀ ਆ।
ਚੱਲਦੀ ਆ ਰਹੀ ਹੈ।
ਕਿਹੜੀ ਕਿਹੜੀ ਕਮਿਊਨਿਟੀ ਦੇ ਲੋਕ ਇਹਦੇ ਚ ਅਹ, ਜੇ, ਅਹ, ਪਾਰਟ ਕਰਦੇ ਆ? ਵੇਖਣ ਤੇ ਸਾਰੀ ਦੁਨੀਆ ਹੀ ਆਉਂਦੀ ਹੋਏਗੀ, ਲੇਕਿਨ ਹਿੱਸਾ ਕਿਹੜਾ ਕਿਹੜਾ ਲੈਂਦਾ
ਇਹ 'ਚ ਇਹ 'ਚ ਭਾਜੀ ਸਿੱਖ, ਹਰ ਹਰ ਕਮਿਊਨਿਟੀ ਦਾ ਬੰਦਾ ਇਹਦੇ ਵਿੱਚ ਹੈਗਾ ਜੀ, ਸਿੱਖ, ਈਸਾਈ ਭਾਈਚਾਰਾ ਸਾਰੇ ਹੈਗੇ ਆ, ਸਾਰੇ ਜੀ, ਸਾਰੇ ਜੀ।
ਹੈਗਾ? ਸਾਰੇ ਇਹ ਚ ਪਾਤਰ। ਬਹੁਤ ਵਧੀਆ ਗੱਲ ਆ। ਹੋਰ ਵੀ ਲੋਕ ਨੇ ਇੱਥੇ ਸਾਡੇ ਨਾਲ। ਜਦੋਂ ਫਿਰ ਅੱਜ ਹੁਣ ਅਹ, ਪ੍ਰਭੂ ਰਾਮ ਦੀ ਬਰਾਤ ਨਿਕਲਦੀ ਪਈ ਹੈ, ਇਹ ਕਿਹੜੇ ਕਿਹੜੇ ਏਰੀਏ 'ਚ ਜਾਂਦੀ ਆ, ਕਿੰਨਾ ਕਿੰਨਾ ਦੇ ਘਰਾਂ 'ਚ ਜਾਂਦੀ?
ਇਹ ਜੀ ਆਪਣੀ ਸ਼ਰਧਾ ਹੈ ਜੀ। ਸਾਡੇ ਲਗਭਗ ਅੱਜ ਜਿਹੜੇ ਬਰਾਤ ਦੇ ਘਰ ਸਾਡੇ ਕੋਲ ਚਾਲੀ ਘਰ ਨੇ।
ਪਿੰਡ ਦੇ ਵਿੱਚ ਪੂਰੇ ਚ ਚਾਲੀ ਘਰ।
ਹਾਂਜੀ, ਚਾਲੀ ਘਰ, ਕੁਝ ਪਿੰਡ ਦੇ ਬਾਹਰ ਡੇਰੇ ਨੇ, ਜਿਨ੍ਹਾਂ ਦੇ ਵਿੱਚ ਮੇਰੇ ਹਿਸਾਬ ਨਾਲ ਸਾਡੇ ਜਿਹੜੇ ਹਿੰਦੂਆਂ ਦੇ ਨੇ ਮੁਸ਼ਕਲ ਦੇ ਨਾਲ ਚਾਰ ਕੁ ਘਰ ਨੇ।
ਅੱਛਾ।
ਹਾਂਜੀ, ਤੇ ਅਸੀਂ ਇਸ ਟਾਈਮ ਜਿਨ੍ਹਾਂ ਦੇ ਖੜੇ ਘਰ ਖੜੇ ਆ, ਇਹ ਸਾਡੇ ਮਜਬੀ ਸਿੱਖ ਨੇ।
ਅੱਛਾ।
ਹਾਂਜੀ, ਤੇ ਬਾਕੀ ਜਿਹੜੇ ਘਰ ਨੇ ਲਗਭਗ ਸਾਰੀ ਸਿੱਖ ਕਮਿਊਨਿਟੀ ਆ।
ਕਿੰਨਾ ਕੁ ਫਿਰ ਚਾਅ ਤੇ ਸ਼ਰਧਾ ਹੁੰਦੀ ਹੈ? ਕਿਉਂਕਿ ਅਸੀਂ ਪਹਿਲਾਂ ਵੀ ਦੇਖਿਆ ਕਿ ਜਦੋਂ ਪੂਰਾ ਪਿੰਡ ਹੀ ਰਾਤ ਨੂੰ ਸਟੇਡੀਅਮ ਦੇ ਵਿੱਚ ਦੇਖਣ ਆਉਂਦਾ ਹੈ।
ਮੈਂ ਕਿਹਾ ਜੀ ਸ਼ਰਧਾ ਦੀ ਤੇ ਕੋਈ ਲਿਮਿਟ ਹੀ ਨਹੀਂ ਹੈਗੀ। ਆ ਤੁਹਾਡੇ ਸਾਹਮਣੇ ਸ਼ਰਧਾ ਵਾ। ਹੁਣ ਤੁਸੀਂ ਦੋ ਮਿੰਟ ਵਾਸਤੇ ਅੰਦਰ ਜਾ ਕੇ ਦੇਖਿਓ ਜਰਾ ਵੀ ਜਿੱਥੇ ਭਗਵਾਨ ਹੁਣੀ ਵਿਰਾਜਮਾਨ ਹੋਏ ਨੇ, ਉਹਨਾਂ ਨੂੰ ਭੋਗ ਲੱਗਣਾ ਹੈ, ਉਹਨਾਂ ਨੂੰ ਮੱਥਾ ਟੇਕਿਆ ਜਾਣਾ ਹੈ, ਤੇ ਕਿੰਨੀ ਸ਼ਰਧਾ ਦੇ ਨਾਲ ਕਰਦੇ ਨੇ। ਇਹ ਸ਼ਰਧਾ ਕਰਕੇ ਹੀ ਇੱਥੇ ਸਾਰੀ ਸਾਡੀ ਕਮਿਊਨਿਟੀ ਜੁੜੀ ਹੋਈ ਹੈ, ਕਿਉਂਕਿ ਹਿੰਦੂਆਂ ਦੇ ਤੇ ਸਾਡੇ ਸਿਰਫ ਪੰਜ ਚਾਰ ਘਰ ਨੇ, ਬਾਕੀ ਜਿਹੜਾ ਵਾ ਸ- ਸਿੱਖ ਕਮਿਊਨਿਟੀ ਤੇ ਕ੍ਰਿਸਚੀਅਨ ਕਮਿਊਨਿਟੀ ਵੱਧ ਚੜ੍ਹ ਕੇ ਸੇਵਾ ਕਰਦੀ ਹੈ। ਜੋ ਵੀ ਜਿੰਨਾ ਵੀ ਸਾਡਾ ਖਰਚਾ ਹੈ, ਜਿੰਨਾ ਵੀ ਸਾਡਾ ਪ੍ਰੋਗਰਾਮ ਹੈ, ਸਾਰਾ ਸਾਰੇ ਰਲ ਮਿਲ ਕੇ ਕਰਦੇ ਨੇ।
ਕੀ ਨਾਮ ਹੈ ਜੀ?
ਮਨਿੰਦਰਪਾਲ ਸਿੰਘ ਘੁੰਮਣ ਮੇਰਾ ਨਾਮ।
ਹੁਮਾ ਸਾਹਿਬ, ਜਿਸ ਤਰੀਕੇ ਨਾਲ ਅਸੀਂ ਸੁਣਦੇ ਪਏ ਆ, ਪਹਿਲਾਂ ਵੀ ਦੇਖਿਆ, ਕਈ ਦਹਾਕਿਆਂ ਤੋਂ ਕਹਿੰਦੇ ਰਾਮਲੀਲਾ ਇਦਾਂ ਹੀ ਚੱਲਦੀ ਆਉਂਦੀ ਹੈ। ਇਹਦੇ 'ਚ ਫਿਰ ਪ੍ਰੈਕਟਿਸ ਕਿੰਨਾ ਸਮਾਂ ਚੱਲਦੀ ਆ ਜਾਂ ਫਿਰ ਰਿਹਰਸਲ ਕਿੰਨਾ ਸਮਾਂ ਚੱਲਦੀ ਆ? ਔਰ ਇਹ ਕਿਉਂਕਿ ਹਰ ਧਰਮ ਦਾ ਆਪਣਾ ਆਪਣਾ ਇੱਕ ਤਿਉਹਾਰ ਮਨਾਉਣ ਦਾ ਤਰੀਕਾ, ਇਹ ਫਿਰ ਸਾਂਝੇ ਤੌਰ ਤੇ ਕਿੱਦਾਂ ਮਨਾਇਆ ਜਾਂਦਾ?
ਇਹ ਪਹਿਲਾਂ ਮਹੀਨਾ ਕੁ ਪਹਿਲਾਂ ਇਹ ਮੁੰਡੇ ਜਿਹੜੇ ਆ, ਮਹੀਨਾ ਮਹੀਨਾ ਡੇਢ ਮਹੀਨਾ ਪਹਿਲਾਂ ਇਹ ਮੁੰਡੇ ਜਿਹੜੇ ਆ, ਪਹਿਲਾਂ ਆਪਸ 'ਚ ਡਿਸਾਈਡ ਕਰਦੇ ਆ ਕਿ ਕਿਹੜਾ ਰੋਲ ਕਿਹੜਾ ਪਾਤਰ ਕਿਹਨੂੰ ਬਣਾਉਣਾ, ਕਿਹੜਾ ਰੋਲ ਕਿਹਨੂੰ ਦੇਣਾ, ਔਰ ਇਹ ਬੜੇ ਵਧੀਆ ਤਰੀਕੇ ਨਾਲ ਇਹਨੂੰ ਪਹਿਲਾਂ ਹੀ ਮਤਲਬ ਤਿਆਰ ਕਰਕੇ ਤੇ ਆਪਸ ਵਿੱਚ ਇਹ ਡਿਸਾਈਡ ਕਰ ਲੈਂਦੇ ਆ, ਵੰਡ ਲੈਂਦੇ ਆ ਤੇ ਆਪਣਾ ਜਿਹੜਾ ਇਹ ਰੋਲ ਆ ਉਹਨੂੰ ਦੇ ਕੇ ਤੇ ਵਧੀਆ ਤਰੀਕੇ ਨਾਲ ਜਿਹੜਾ ਰਾਮਲੀਲਾ, ਜਿੱਦਾਂ ਵੀ ਤੁਸੀਂ ਦੱਸਿਆ, ਪਹਿਲੇ ਨਰਾਤੇ ਨੂੰ ਸ਼ੁਰੂ ਹੋ ਜਾਂਦੀ ਹੈ ਤੇ ਉੱਥੇ ਫਿਰ ਅਸੀਂ ਜਿਹੜੇ ਪਿੰਡ ਦੇ ਲੋਕ ਆ ਉਹ ਬੜੀ ਸ਼ਰਧਾ ਨਾਲ ਸਾਰਾ ਕੁਝ ਜਿਹੜਾ ਆ, ਅਸੀਂ ਬਿਨਾਂ ਭੇਦਭਾਵ, ਬਿਨਾਂ ਕਿਸੇ ਗੱਲ ਦੇ ਅਸੀਂ ਇਹਨਾਂ ਦਾ ਸਹਿਯੋਗ ਵੀ ਦਿੰਦੇ ਆ। ਸਭ ਤਰ੍ਹਾਂ ਦਾ ਹਰ ਬੰਦਾ ਸਹਿਯੋਗ ਦਿੰਦਾ। ਸਾਡੇ ਪਿੰਡ 'ਚ ਕੋਈ ਉਹ ਨਹੀਂ ਹੈਗੀ ਜਿਹੜੀ ਮਤਲਬ ਕੋਈ ਵੀ ਧਾਰਮਿਕ ਤੌਰ ਤੇ ਸਾਡਾ ਪਿੰਡ ਜਿਹੜਾ ਵਾ ਇੱਕ ਮੁੱਠ ਆ, ਹਰ ਇੱਕ ਧਰਮ ਨੂੰ ਜਿਹੜਾ ਜਿਹੜੇ ਸਾਂਝੇ ਤੌਰ ਤੇ ਸਾਰੇ ਕੰਮ।
ਸਾਂਝੇ ਤੌਰ ਤੇ। ਪਰ ਜਿਹੜੇ ਲੋਕ ਕੱਟੜ ਨੇ ਉਹਨਾਂ ਨੂੰ ਕੋਈ ਸੰਦੇਸ਼ ਦਿਓਗੇ? ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਹਰ ਧਰਮ 'ਚ ਹੀ ਨੇ।
ਵੇਖੋ, ਜਿਹੜੇ ਕੱਟੜ ਲੋਕ ਨੇ ਉਹ ਹੋ ਸਕਦਾ ਹੋਣ ਕੱਟੜ, ਮੈਨੂੰ ਤਾਂ ਸਾਡੇ ਪਿੰਡ 'ਚ ਕੋਈ ਕੱਟੜ ਏਡਾ ਕੋਈ ਹੈ ਨਹੀਂ ਗਾ, ਪਰ ਲੇਕਿਨ ਜਿਹੜੇ ਕੱਟੜ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਉਹ, ਪਰ ਲੇਕਿਨ ਇੱਥੇ ਇਦਾਂ ਦੀ ਗੱਲ ਨਹੀਂ ਹੋ ਸਕਦਾ ਕੋਈ ਆਪਣੇ ਧਰਮ ਦੇ ਪਰਪੱਕ ਹੋਏ, ਪਰ ਕਿਸੇ ਦਾ ਕਦੀ ਅੱਜ ਤੱਕ ਕੋਈ ਵਿਰੋਧ ਨਹੀਂ ਹੋਇਆ ਕਿਤੇ, ਕੋਈ ਕਿਤੇ ਕਿੰਤੂ ਪਰੰਤੂ ਕਿਸੇ ਨੇ ਕੋਈ ਕੀਤਾ ਨਹੀਂ ਅੱਜ ਤੱਕ। ਮੈਂ ਆਪਾਂ ਨਹੀਂ ਵੇਖਿਆ, ਮੇਰੀ ਵੀ ਪਚਵੰਜਾ ਸਾਲ ਉਮਰ ਹੋ ਗਈ ਹੈ ਤੇ ਅਸੀਂ ਨਹੀਂ ਵੇਖਿਆ ਕੋਈ ਕਿੰਤੂ।
ਕੀ ਨਾਮ ਭਾਈ?
ਸ਼ੰਭੂ ਨਾਥ।
ਸ਼ੰਭੂਨਾਥ ਜੀ, ਤੁਸੀਂ ਤਾਂ ਚਲੋ ਬਿਲ ਸਾਰਿਆਂ ਤੋਂ ਸੀਨੀਅਰ ਲੱਗਦੇ ਹੋ। ਕਿੰਨਾ ਕੁ ਸਮਾਂ ਹੋ ਗਿਆ ਇਦਾਂ ਸਾਂਝੇ ਤੌਰ ਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਇਕੱਠੇ ਹੋ ਕੇ ਰਾਮਲੀਲਾ ਕਰਦੇ ਆ?
ਮੇਰੀ ਉਮਰ ਬਿਆਸੀ ਸਾਲ ਦੀ ਹੈ।
ਅੱਛਾ ਜੀ।
ਜਦੋਂ ਅਸੀਂ ਛੋਟੇ ਛੋਟੇ ਸੀ ਉਦੋਂ ਸਾਰੀ ਰਾਤ ਪ੍ਰੋਗਰਾਮ ਚੱਲਦਾ ਹੁੰਦਾ ਸੀ।
ਰਾਤ ਨੂੰ ਸੱਤ ਵਜੇ ਆਉਣਾ, ਸਵੇਰੇ ਉੱਥੇ ਸੁੱਤੇ ਹੋਣਾ, ਸਾਨੂੰ ਸਕੂਲ ਦੇ ਵਾਸਤੇ ਸਾਡੇ ਮਾਂ ਪਿਓ ਨੇ ਸੱਦਣ ਆਉਣਾ ਕਿ ਹੁਣ ਸਕੂਲ ਦਾ ਟਾਈਮ ਹੋ ਗਿਆ ਤਾਂ ਉਹ ਚੱਲੀਏ। ਮਤਲਬ ਘੱਟੋ ਘੱਟ ਡੇਢ ਸੌ ਸਾਲ ਹੋ ਗਿਆ, ਘੱਟੋ ਘੱਟ ਡੇਢ ਸੌ ਸਾਲ ਹੋ ਗਿਆ ਰਾਮਲੀਲਾ ਸਾਰੀਆਂ ਕਮਿਊਨਿਟੀ ਰਲ ਕੇ ਕਰਦੀਆਂ। ਇਹਦੇ ਵਿੱਚ ਕੋਈ ਕਿਸੇ ਧਰਮ ਦਾ ਰੋਲ ਨਹੀਂ।
ਬਿਲਕੁਲ, ਇਹ ਏਕਤਾ ਦੇ ਪ੍ਰਤੀਕ ਆ। ਔਰ ਤੁਸੀਂ ਦੇਖਿਆ ਕਿ ਹਰ ਧਰਮ ਦੇ ਲੋਕ, ਤਸਵੀਰ ਦੇਖ ਲਵੋ ਕਿ ਹਰ ਧਰਮ ਦੇ ਲੋਕ ਆਪਣੇ ਘਰਾਂ 'ਚ ਸੱਦਦੇ ਨੇ। ਔਰ ਅੱਜ ਭਗਵਾਨ ਰਾਮ ਦੀ ਬਰਾਤ ਦਾ ਦ੍ਰਿਸ਼ ਹੈ ਔਰ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਇਹ ਦ੍ਰਿਸ਼ ਦਿਖਾਉਣ ਲਈ ਲਿਆਏ। ਕੈਮਰਾਮੈਨ ਮਣੀ ਦੇ ਨਾਲ ਤੇ ਲੂਥਰਾ, ਜ਼ੀ ਮੀਡੀਆ, ਪਿੰਡ ਡੇਰੀਵਾਲ ਦਰੋਗਾ।